ਪੰਜਾਬ ਪੁਲਿਸ ਤਕੇਸ਼ਾਈ ਤੇ ਉਤਰੀ ਹੋਈ ਹੈ ਮੈਂ ਸੰਗਰੂਰ ਜਾ ਰਿਹਾ ਹਾਂ ਆ ਤੁਸੀਂ ਦੇਖੋ ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ ਆ ਡੀਐਸਪੀ ਆ ਰਿਹਾ ਹੈ ਐਸਐਚਓ ਲੱਗੇ ਹੋਏ ਹੈ ਇਹ ਜਿਹੜੀ ਤਕੇਸ਼ਾਈ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਹੈ ਹਾਂ ਜੀ ਜੀ ਦੇਖੋ ਮੈਂ ਜਾਣਾ ਹੈ ਸੰਗਰੂਰ ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ ਇਸ ਤਰ੍ਹਾਂ ਇਹ ਕੋਈ ਗੱਲ ਹੈ ਯਾਰ ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਮੁੱਖ ਮੰਤਰੀ ਨੇ ਨਹੀਂ ਕਾਦੀ ਰਿਕੁਐਸਟ ਹੈ ਇਹਦੇ ਵਿੱਚ ਮੈਂ ਕੋਈ ਗਲਤ ਕੰਮ ਕਰ ਰਿਹਾ ਮੈਂ ਕੋਈ ਧੱਕੇਸ਼ਾਹੀ ਕਰ ਰਿਹਾ ਮੈਂ ਕੋਈ ਗੈਰ ਸੰਵਿਧਾਨਿਕ ਕੰਮ ਕਰ ਰਿਹਾ ਮੈਂ ਕੋਈ ਕਾਨੂੰਨ ਤੋਂ ਬਾਹਰ ਜਾ ਰਿਹਾ ਮੈਂ ਇੱਕ ਲੋਕ ਤਰ ਤਰ ਤਰੀਕੇ ਦੇ ਨਾਲ ਹੋਰ ਏ ਧਰਨੇ ਦੇ ਵਿੱਚ ਜਾ ਰਿਹਾ ਤੇ ਤੁਸੀਂ ਸਾਰੀ ਪੁਲਿਸ ਮੈਨੂੰ ਲਗਾ ਕੇ ਸਾਰੇ ਚੌਕ ਬੰਦ ਕੀਤੇ ਹੋਏ। ਇਸ ਤਰ੍ਹਾਂ ਚੱਲੂਗਾ ਯਾਰ ਇਹ ਕੰਮ। ਤੁਸੀਂ ਇਸ ਤਰ੍ਹਾਂ ਨਾ ਕਰੋ ਮੇਰਾ ਰਸਤਾ ਛੱਡੋ ਮੈਨੂੰ ਜਾਣ ਦਿਓ। ਤੁਸੀਂ ਸਾਡੇ ਦੇ ਬੇਤੀ ਰਿਕਵੈਸਟ ਆ ਸਾ ਤੋਂ। ਇੱਕ ਵੀ ਜਾਲੂਸ ਕਿਹੜਾ ਫਸਾ ਰਹੀ ਠੀਕ। ਤੁਸੀਂ ਮੈਂ ਜਾਣੇ ਜਾਣਾ ਹੈ ਇਹ ਕਿ ਮੈਂ ਮਰੰਡੇ 5 ਮੀਟਰ ਆਪਣੇ ਘਰ ਨੂੰ ਪਹੁੰਚਾ ਤੇ ਮੈਂ ਜਾਣਾ ਹੈ ਸੰਗਰੂਰ। ਇਹ ਕੰਮ ਹੋਣਾ ਨਹੀਂ ਹੈ। ਤੁਸੀਂ ਇਹ ਗਲਤ ਕਰ ਰਹੇ ਹੋ। ਯਾਰ ਮੈਂ ਸਾਬਕਾ ਮੁੱਖ ਮੰਤਰੀ ਆਮ ਲੋਕਾਂ ਦਾ ਕੀ ਹੋ ਗਿਆ ਇਹਦਾ ਮਤਲਬ ਆਮ ਨੂੰ ਤਾਂ ਤੁਸੀਂ ਕੁੱਟ-ਕੁੱਟ ਕੇ ਅੰਦਰ ਬਾੜ ਦੋਗੇ ਪੰਜਾਬ ਨੂੰ ਸਾਰਾ ਪੰਜਾਬ ਕੁੱਟ ਦੇ ਦੀ ਇਹ ਮੁੱਖ ਮੰਤਰੀ ਦੀ ਸਰਕਾਰ ਇਹ ਵੀ ਗੱਲ ਨਹੀਂ ਹੈਗੀ ਸਰ ਉਹ ਤਾਂ ਇੱਕ ਭਗਵਾਨਤਮਾਨ ਨੂੰ ਸਮਝਾਓ ਮਾੜੀ-ਮੋਢੀ ਸ਼ਰਮ ਕਰੇ ਯਾਰ ਹੋਸ਼ ਕਰੇ ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ ਕਿੱਥੇ ਸੀ ਸਰਕਾਰ ਉਹਨਾਂ ਨੂੰ ਧੱਕਾ ਕਰਿਆ ਕਿੱਥੇ ਰੁਕਿਆ ਉਹਨਾਂ ਨੂੰ ਮੈਂ 3 ਮਹੀਨੇ ਮੰਤਰੀ ਰਹਿਆ ਮੁੱਖ ਮੰਤਰੀ ਰਹਿਆ ਕਦੇ ਉਹਨੂੰ ਰੋਕਿਆ ਸਰ ਲੋਕਤੰਤਰ ਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ ਤੇ ਜੇ ਮੁੱਖ ਮੰਤਰੀ ਦੇ ਨਾਲ ਪੜਾ ਬਹਿ ਗਿਆ ਪਹਿਲਾਂ ਵੀ ਮੁੱਖ ਮੰਤਰੀ ਰਹੇ ਕਦੇ ਇਸ ਤਰ੍ਹਾਂ ਤਾਂ ਕਾ ਨਹੀਂ ਹੁੰਦਾ ਸੀ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਪੁਲਿਸਦਾਰੋਂ ਅੱਜ ਮੈਨੂੰ ਮੇਰੇ ਮਰੰਡਾ ਘਰ ਦੇ ਵਿੱਚ ਹੌਸ ਰੈਸਟ ਕੀਤਾ ਗਿਆ ਇਹ ਡੀਐਸਪੀ ਤੇ ਐਸਐਚਓ ਮਰੰਡਾ ਚੰਪੌਰ ਸਾਹ ਇਹਨਾਂ ਨੇ ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹੌਸ ਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹਣਾ ਕਿ ਕਿੰਨੀ ਕੀ ਦੇਰ ਰੋਕੋਗੇ ਜਿਹੜੇ ਕੱਖਾਂ ਦੇ ਵਿੱਚ ਅੱਗ ਹੈ ਉਹ ਬਹੁਤੀ ਦੇਰ ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਪੜਕਣਾ ਹੀ ਪੜਕਣਾ ਹੈ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊ ਦੇ ਮਹਿੰਗੇ ਪੈਣੇ ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਜੰਦਾ ਪਰ ਆਪ ਨੂੰ ਗਵਰਨਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਪਿੱਟੇ ਹੋਏ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ ਸਾਹਿਬ ਦਾ ਮੰਤਰੀ ਸਾਹਿਬ ਦਾ ਆਪੋਜੀਸ਼ਨ ਲੀਡਰ ਜੇ ਇਹ ਇਥੇ ਸੇਫ ਨਹੀਂ ਹੈ ਉਸ ਨੂੰ ਹੌਸ ਰੈਸਟ ਕੀਤਾ ਜਾ ਸਕਦਾ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂ ਧੂ ਕੇ ਚੌਂਕਾ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ ਲੇਕਿਨ ਇਹ ਕੋਈ ਬਸਾਂ ਵਿੱਚ ਲਿਆਂਦੇ ਹੋਏ ਭੀੜ ਨਹੀਂ ਹੈ ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ ਅੱਜ ਵੀ ਆਪ ਮੁਹਾਰੇ ਆ ਰਹੇ ਹਰ ਸਾਡੇ ਬੋਲ ਭਗਾ ਰਹੇ ਲੋਕ ਅਰੁਣਾ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ ਸਰਕਾਰ ਦੇ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾ ਜੋਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਾ ਰਹੇ ਹੋ ਇਹ ਤੁਹਾਡੀਆਂ ਚਲਣੀਆਂ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣਅਲਾਨੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਖੁੱਟਣਾ ਹੈ ਔਰ ਮੈਂ ਅਪੀਲ ਕਰਨਾ ਚਾਹੁੰਦਾ ਪਿੰਡਾਂ ਦੇ ਲੋਕਾਂ ਨੂੰ ਕਿ ਜਨ ਵੀਰਾਂ ਦਾ ਲੀਡਰ ਆਉਂਦਾ ਹੈ ਉਹਨੂੰ ਪੁੱਛੋ ਕਿ ਆਹ ਜਿਹੜੀ ਹੌਸ ਰੈਸਟ ਕੀਤੀ ਹੋਈ ਹੈ ਆ ਜਿਹੜੀ ਸੰਗਰੂਰ ਦੇ ਵਿੱਚ ਤਾਨਾ ਦੇਣ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਇਹਨਾਂ ਦੇ ਪਾਠੀਆਂ ਪੈਣੀਆ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਜੀ ਸਾਨੂੰ ਤਾਂ ਘਰ ਚ ਰੋਕ ਲਿਆ ਤੁਸੀਂ ਘਰ ਤੇ ਆਪ ਬਾਹਰ ਨਿਕਲ ਕੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫਿਰ ਤੁਹਾਨੂੰ ਪਤਾ ਲੱਗੇਗਾ ਜੇ ਪਾਠੀਆਂ ਨਾ ਪਈਆਂ ਤਾਂ ਚਰਨੀ ਚਰਨੀ ਨਾ ਕਿਉ ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾ ਚਰਜੀ ਚੰਨੀ ਦਾ ਕਿਉ ਆਓ ਜਰਾ ਕਰ ਲੋਕਾਂ ਦੇ ਵਿੱਚ ਇਕੱਲੇ ਮੈਂ ਇਕੱਲਾ ਨਿਕੜਦਾ ਹਾਂ ਤੁਸੀਂ ਰੋਕਦੇ ਹੋ ਆ ਪੁਲਿਸ ਲਗਾਤੀ ਹੈ ਮੇਰਾ ਕਾਰ ਚਾਰੇ ਪਾਸੇ ਦੇ ਘੇਰ ਲਿਆ ਖਰੜ ਤੇ ਆਇਆ ਤਾਂ ਚੌਂਕਦੇ ਰਹੇ ਸੀ ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ ਇਹ ਚੰਨਾ ਕੋਈ ਨਹੀਂ ਕੰਮ ਆਖਰ ਨੂੰ ਪਾਣੀ ਪੁળા ਦੇ ਹੇਠਾਂ ਨੂੰ ਨਿਕਲਣਾ ਹੈ ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ ਲੋਕਾਂ ਨੇ ਵੋਟਾਂ ਪਾਉਣੀਆਂ ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾ ਦੇ ਨਾਲ ਉਸ ਤੋਂ ਉਲਟ ਤੁਹਾਨੂੰ ਢਲੇ ਮਾਰ ਕੇ ਪਹੁੰਚਾਣਗੇ ਇਹ ਪਰੌਠੇ ਆ ਰਚਾਰ ਮੈਂ ਸੰਘੂਰ ਨੂੰ ਲੈ ਕੇ ਜਾ ਰਿਹਾ ਸੀ ਰਾਤੇ ਦੀ ਰੋਟੀ ਖਾਣੀ ਸੀ ਇੱਥੇ ਦੇ ਪੂਰੇ ਇੱਥੇ ਰੈਸਟ ਕਰ ਲਿਆ ਇਸ ਕਰਕੇ ਗੋਭੀ ਦੇ ਅ ਅਚਾਰ ਗਜਰਾ ਤੇ ਗੋਭੀ ਦਾ ਆਚਾਰ ਇਹ ਨਾਲ ਪਰੌਠੇ ਦਾ ਨਾਮ ਦੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਉਹ ਗੱਲ ਇਹ ਹਾਊਸ ਅਡਰੈਸ ਇਹਨਾਂ ਨੇ ਕੀਤਾ ਹੋਇਆ ਇਹਦਾ ਮੇਰੇ ਮਨ ਤੇ ਕੋਈ ਵਜਨ ਨਹੀਂ ਹੈ ਤੇ ਆਪਾਂ ਨੇ ਸੰਗਠਨ ਕੇ ਰੱਖਣਾ ਹੈ ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ ਹੈ ਜਿਸ ਤਰੀਕੇ ਦੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਰਹੀ ਹੈ ਜਿਸ ਤਰੀਕੇ ਦੇ ਨਾਲ ਨੌਜਵਾਨੀ ਨੂੰ ਦਬਾਇਆ ਜਾ ਰਿਹਾ ਹੈ ਜਿਸ ਤਰੀਕੇ ਦੇ ਨਾਲ ਡੀਲ ਨੂੰ ਦਬਾਇਆ ਜਾ ਰਿਹਾ ਹੈ ਇਹ ਅਸੀਂ ਚੱਲਣ ਨਹੀਂ ਦੇਣਾ ਸਾਡਾ ਕੀ ਕਿੰਨੀ ਕੀ देर ਰੋਕ ਲੈਣਗੇ ਆ ਕੰਬੜੀ ਆ ਬੜੀ ਮੋਟੇ ਬਰਹਦੀ ਹੈ ਤੇ ਆਚਾਰ ਅਰ ਪਰੌਂਠੇ ਗੱਡੀ ਵਿੱਚ ਰਹਿਦੇ ਫਿਕਰੇ ਕੋਈ ਨਹੀਂ ਹੈ ਜਿੱਦ ਨੂੰ ਜਾੜਾ ਆਪਾਂ ਰੋਜ਼ ਤੁਰਪੇ ਕਰਨਾ ਕਿੱਥੇ ਕਿੱਥੇ ਰੁਕੀ ਜਾਣਗੇ ਤੇ ਅੰਦਰ ਕਰ ਦੇਣਗੇ ਤਾਂ ਸਾਡਾ ਫਿਕਰ ਕੋਈ ਨਹੀਂ ਹੈ ਇਹ ਤਾਂ ਖਾਣ ਵਾਲੇ ਆਚਾਰ ਆ ਯਾਰ ਐਸੀ ਕਿਹੜੇ ਰੋਜ਼ ਉੱਤੇ ਮੁਰਗੇ ਮੱਛੇ ਖਾਣੇ ਵਾਲਾ ਬੰਦਾ ਐ ਮੈਂ ਨਾ दारू ਪੀਦੀਏ ਕਦੇ ਨਾ ਕੋਈ ਨਸ਼ਾ ਕਰੀਦਾ ਜਿੱਤੇ ਥਾਣੇ 'ਚ ਪਠਾਨਾਂ ਦੇ ਥਾਣੇ ਜੇੜ ਦੇ ਵਿੱਚ ਫਿਕਰੇ ਕੋਈ ਨਹੀਂ ਨੱਚ ਜਾਂਦਾ